ਕੁੱਤਿਆਂ ਕਰਕੇ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਤੇ ਗੁਰਦਾਸਪੁਰ ਵਿੱਚ ਲੋਕਾਂ ਦੀ ਵੀ ਕਾਫੀ ਸਮੇਂ ਤੋਂ ਮੰਗ ਸੀ ਕਿ ਇਸ ਚੀਜ਼ ਤੇ ਜਿਹੜੀ ਆ ਰੋਕ ਲਗਾਈ ਜਾਵੇ। ਅੱਜ ਇੱਕ ਇਸ ਤਰ੍ਹਾਂ ਦਾ ਕੇਸ ਸਾਹਮਣੇ ਆਇਆ ਵਾ ਜਿਹਦੇ ਵਿੱਚ ਕਰੀਬ 10 ਕੁੱਤਿਆਂ ਵੱਲੋਂ ਇੱਕ ਜਿਹੜਾ ਪ੍ਰਵਾਸੀਆਂ ਨੂੰ ਸ਼ਿਕਾਰ ਬਣਾਇਆ ਜਾਂਦਾ ਵਾ ਤੇ ਉਹਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਇਸ ਸਮੇਂ ਅਸੀਂ ਦਿਓਲ ਹਸਪਤਾਲ ਗੁਰਦਾਸਪੁਰ ਵਿਖੇ ਮੌਜੂਦ ਆ, ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਆ। ਡਾਕਟਰ ਸਾਹਿਬ, ਕੀ ਕੰਡੀਸ਼ਨ ਹੈਗੀ ਆ ਪੇਸ਼ੈਂਟ ਦੀ? ਜਦੋਂ ਆਇਆ ਸੀ ਉਦੋਂ ਕੀ ਕੰਡੀਸ਼ਨ ਸੀ?
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ ਔਰ ਇਹ ਪੇਸ਼ੈਂਟ ਰੇਖਾ ਪੇਸ਼ੈਂਟ ਹੈ, ਜਿਹੜਾ ਕਿ 35 ਕੁ ਸਾਲ ਉਮਰ ਹੈ ਇਸ ਕੁੜੀ ਦੀ, ਜਿਹੜੇ ਕਿ ਸਵੇਰੇ ਜੋ ਬਾਹਰ ਗਏ ਸੀਗੇ ਖੇਤਾਂ ਦੇ ਵਿੱਚ, ਜਿਨ੍ਹਾਂ ਕਰਕੇ ਇਹਨਾਂ 10 ਦੇ ਕਰੀਬ ਕੁੱਤਿਆਂ ਨੇ ਇਹਨਾਂ ਤੇ ਅਟੈਕ ਕੀਤਾ। ਔਰ ਜਦੋਂ ਇਹ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਆਏ, ਕਾਫੀ ਜਿਹੜਾ ਉਹ ਖੂਨ ਦੇ ਨਾਲ ਲੱਥਪੱਥ ਸੀਗੇ, ਕਾਫੀ ਜਗ੍ਹਾ ਤੇ ਡੀਪ ਬਾਈਟ ਸੀਗੀਆਂ, ਜਿਵੇਂ ਕਿ ਬਾਹਾਂ ਦੇ ਉੱਤੇ ਬਾਈਟ ਸੀਗੀਆਂ, ਦੋਵੇਂ ਬਾਹਾਂ ਤੇ, ਸਿਰ ਖਾਧਾ ਹੋਇਆ ਸੀਗਾ, ਕੰਨ ਖਾਧਾ ਹੋਇਆ ਸੀਗਾ, ਪੱਟਾਂ ਦੇ ਜਿਹੜੇ ਮਸਲ ਤੱਕ ਜਿਹੜੇ ਉਹ ਬਾਹਰ ਆ ਗਏ ਹੋਏ ਸੀਗੇ। ਉਸ ਟਾਈਮ ਤੇ ਬਲੀਡਿੰਗ ਜਿਹੜੀ ਸੀ ਬਹੁਤ ਜ਼ਿਆਦਾ ਹੋ ਗਈ ਹੋਈ ਸੀ, ਜਿਹਦੇ ਕਰਕੇ ਬੀਪੀ ਵੀ ਬਹੁਤ ਜਿਹੜਾ ਡਾਊਨ ਹੋ ਗਿਆ ਹੋਇਆ ਸੀਗਾ। ਜਿਹੜੀ ਪੇਸ਼ੈਂਟ ਦੀ ਕੰਡੀਸ਼ਨ ਸੀਗੀ ਉਹ ਕ੍ਰਿਟੀਕਲ ਸੀਗੀ, ਬਟ ਇਹਨਾਂ ਦੇ ਘਰਦਿਆਂ ਨੇ ਕਾਫੀ ਸੂਝ-ਬੂਝ ਕਰਕੇ ਹਸਪੀਟਲ ਲਿਆਂਦਾ, ਜਿਹਦੇ ਕਰਕੇ ਹਸਪੀਟਲ ਦੀ ਟੀਮ ਨੇ, ਪੂਰੀ ਟੀਮ ਨੇ, ਜਿਹਦੇ ਵਿੱਚ general surgeon, orthopaedic surgeon, critical care, emergency medical officer ਨੇ ਬਹੁਤ ਵਧੀਆ ਇਹਨਾਂ ਨੂੰ ਸੁਚਾਰੂ ਢੰਗ ਨਾਲ ਸਾਰਾ ਇਲਾਜ ਕੀਤਾ। ਹੁਣ ਪੇਸ਼ੈਂਟ ਜਿਹੜਾ ਆ ਉਹ ਸਥਿਰ ਹੈਗਾ, ਜੋ ਇਹਨਾਂ ਦਾ ਬੀਪੀ ਵਗੈਰਾ ਉਹ ਬਿਲਕੁਲ ਠੀਕ ਹੈਗਾ, ਗੱਲਬਾਤ ਕਰ ਰਹੀ ਆ ਹੁਣ। ਉਸ ਟਾਈਮ ਦੇ ਉੱਤੇ ਜਿਹੜੀ ਕੰਡੀਸ਼ਨ ਸੀ ਉਹ ਕਾਫੀ ਜਿਹੜੀ ਕ੍ਰਿਟੀਕਲ ਸੀਗੀ।
ਦੋਸਤੋ, ਅਵਾਰਾ ਕੁੱਤਿਆਂ ਕਰਕੇ ਗੁਰਦਾਸਪੁਰ ਹੀ ਨਹੀਂ ਪੂਰੇ ਪੰਜਾਬ ਵਿੱਚ ਜਿਹੜਾ ਵਾ ਇਹਦਾ ਕਹਿਰ ਦੇਖਣ ਨੂੰ ਮਿਲ ਰਿਹਾ। ਸਰਕਾਰ ਵੱਲੋਂ ਇੱਕ ਮੁਹਿੰਮ ਵੀ ਚਲਾਈ ਗਈ ਸੀ ਜਿਹਦੇ ਤਹਿਤ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੀ ਨਸਬੰਦੀ ਕੁੱਤਿਆਂ ਦੀ ਕੀਤੀ ਗਈ ਸੀ ਤਾਂ ਜੋ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕੇ, ਪਰ ਉਸ ਤੋਂ ਬਾਅਦ ਵੀ ਇਸ ਤਰ੍ਹਾਂ ਦੀ ਘਟਨਾ ਹੋਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਕਰਦਾ। ਹਾਲਾਂਕਿ ਦਿਓਲ ਹਸਪੀਟਲ ਵਿਖੇ ਜਦੋਂ ਇਹ ਲੜਕੀ ਆਈ ਹੈ, ਇਹਦਾ ਬੜਾ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਗਿਆ, ਕਿਉਂਕਿ ਹੋ ਸਕਦਾ ਬਲੀਡਿੰਗ ਜ਼ਿਆਦਾ ਹੋਣ ਕਰਕੇ ਜਾਂ ਇਨਫੈਕਸ਼ਨ ਹੋਣ ਕਰਕੇ ਇਸ ਲੜਕੀ ਦੇ ਨਾਲ ਕੋਈ ਇਸ ਤਰ੍ਹਾਂ ਦੀ ਵੀ ਘਟਨਾ ਹੋ ਜਾਂਦੀ ਕਿ ਇਹਨੂੰ ਆਪਣੀ ਜਾਨ ਤੱਕ ਗਵਾਉਣੀ ਪੈਂਦੀ। ਡਾਕਟਰ ਸਾਹਿਬ, ਜੇ ਥੋੜ੍ਹਾ ਦੇਰੀ ਹੋ ਜਾਂਦੀ ਜਾਂ ਇਹ ਹਸਪੀਟਲ ਨਾ ਆਉਂਦੇ ਸਮੇਂ ਸਿਰ ਤੇ ਕੀ ਹੋ ਸਕਦਾ ਇਹ ਲੜਕੀ ਨਾਲ?
ਦੇਖੋ ਜੀ, ਇਹ ਸਾਰਿਆਂ ਨੂੰ ਸੰਦੇਸ਼ ਹੈ ਕਿ ਜਦੋਂ ਵੀ ਅਗਰ ਕੋਈ ਡੀਪ ਬਾਈਟ ਡੌਗ ਬਾਈਟ ਕਰਦਾ, ਜਿਹੜਾ ਸਟ੍ਰੇ ਡੌਗ ਜਿਹੜਾ ਅਵਾਰੇ ਕੁੱਤੇ ਹੈਗੇ ਨੇ, ਉਹਨਾਂ 'ਚ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕੁੱਤਾ ਜਿਹੜਾ ਆ ਉਹ ਉਹਨੂੰ ਹਲਕਾ ਹੋਇਆ ਹੋ ਸਕਦਾ ਆ, ਜਿਹਨੂੰ ਰੇਬੀਜ਼ ਆਪਾਂ ਕਹਿ ਸਕਦੇ ਹਾਂ। ਅਗਰ ਉਹਨੂੰ ਰੇਬੀਜ਼ ਹੈਗੀ ਹੈ ਤਾਂ ਉਹ ਅਗਰ ਤੁਹਾਨੂੰ ਬਾਈਟ ਕਰ ਲੈਂਦਾ ਆ, ਤਾਂ ਅਗਰ ਤੁਸੀਂ ਸਮੇਂ ਤੇ ਹਸਪੀਟਲ ਨਹੀਂ ਪਹੁੰਚਦੇ ਹੋ, ਵੈਕਸੀਨੇਸ਼ਨ ਨਹੀਂ ਲੈਂਦੇ ਹੋ, ਤਾਂ ਤੁਹਾਨੂੰ ਹਲਕਾ ਦੇ ਨਾਲ ਆਪਣੀ ਜਾਨ ਗਵਾਉਣੀ ਪੈ ਸਕਦੀ ਹੈ। ਔਰ ਇਹ ਸਾਰਿਆਂ ਨੂੰ ਮੈਸੇਜ ਹੈ ਕਿ ਅਗਰ ਇੱਦਾਂ ਦੀ ਕਿਤੇ ਵੀ ਕੋਈ ਘਟਨਾ ਹੁੰਦੀ ਹੈ, ਚਾਹੇ ਕੋਈ ਸਿੰਪਲ ਕਿਸੇ ਨੂੰ ਡੌਗ ਬਾਈਟ ਹੁੰਦੀ ਹੈ, ਉਹਨੂੰ ਹਸਪੀਟਲ ਡਾਕਟਰ ਕੋਲ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਹਲਕਾ ਤੋਂ ਬਚਿਆ ਜਾ ਸਕੇ, ਰੇਬੀਜ਼ ਤੋਂ ਬਚਿਆ ਜਾ ਸਕੇ। ਬਾਕੀ ਸਾਡੇ ਨਾਲ ਡਾਕਟਰ ਹਰਮਨ ਹੈਗੇ ਨੇ, ਜਨਰਲ ਸਰਜਨ ਨੇ, ਜਿਨ੍ਹਾਂ ਦਾ ਇਹਨਾਂ ਨੇ ਸਾਰਾ ਜੋ ਵੀ ਪੱਟਾਂ ਦੇ ਮਸਲ ਜਿਹੜੇ ਉਹ ਬਾਹਰ ਆ ਗਏ ਹੋਏ ਸੀਗੇ ਜਦੋਂ ਉਹਨਾਂ ਨੇ ਬਾਈਟ ਕੀਤਾ ਖਿੱਚ ਕੇ, ਉਹ ਸਾਰਾ ਕੁਝ ਇਹਨਾਂ ਨੇ ਹੈਂਡਲ ਕੀਤਾ ਹੈ ਤੇ ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿੰਨੀ ਜਿਹੜੀ ਸੱਟ ਉਹ ਗੰਭੀਰ ਸੀਗੀ।
ਆਪਾਂ ਡਾਕਟਰ ਹਰਮਨ ਨਾਲ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ 10 ਦੇ ਕਰੀਬ ਇਹ ਦੱਸ ਰਹੇ ਨੇ ਕੁੱਤਿਆਂ ਨੇ ਇਸ ਉੱਤੇ ਹਮਲਾ ਕੀਤਾ। ਇੱਕ ਚਮਤਕਾਰ ਹੀ ਹੈ, ਕਿਉਂਕਿ ਇੱਕ ਵੀ ਕੁੱਤਾ ਜਦੋਂ ਹਮਲਾ ਕਰ ਦਿੰਦਾ, ਉਹਦੇ ਕੋਲ ਬਚਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਤੇ 10 ਦੇ ਕਰੀਬ ਕੁੱਤਿਆਂ ਨੇ ਇਸ ਤੇ ਹਮਲਾ ਕੀਤਾ ਵਾ। ਹਾਲਾਂਕਿ ਹੁਣ ਲੜਕੀ ਠੀਕ ਠਾਕ ਲੱਗ ਰਹੀ ਆ। ਡਾਕਟਰ ਸਾਹਿਬ, ਜਦੋਂ ਆਏ ਸੀ, ਕਿਉਂਕਿ ਇੱਕ ਕਰਿਸ਼ਮਾ ਹੀ ਆਪਾਂ ਇਹਨੂੰ ਮੰਨਾਂਗੇ, 10 ਦੇ ਕਰੀਬ ਜਦੋਂ ਕੁੱਤਿਆਂ ਨੇ ਹਮਲਾ ਕਰ ਦਿੱਤਾ, ਇੱਕ ਵੀ ਕੁੱਤਾ ਕਰਦੇ ਤੇ ਉਹਦੇ ਕੋਲ ਬਚਣਾ ਮੁਸ਼ਕਲ ਹੋ ਜਾਂਦਾ ਵਾ, ਤੇ ਕਿਵੇਂ ਫਿਰ ਜਦੋਂ ਆਇਆ ਤੇ ਇਹਨੂੰ ਹੈਂਡਲ ਕੀਤਾ ਗਿਆ ਕੇਸ ਨੂੰ?
ਇਹ ਮਰੀਜ਼ ਸਾਡੇ ਕੋਲ ਆਇਆ ਸੀਗਾ, ਇਹਨੇ ਸਾਨੂੰ ਦੱਸਿਆ ਕਿ ਇਹਨੂੰ 10 ਕੁੱਤੇ ਇਹਦੇ ਮਗਰ ਲੱਗ ਗਏ ਸੀ। ਉਸ ਤੋਂ ਬਾਅਦ ਉਹ ਸਾਰੇ ਕੁੱਤਿਆਂ ਨੇ ਇਹਨੂੰ ਬਿਲਕੁਲ ਝੰਜੋੜ ਕੇ ਰੱਖਿਆ ਹੋਇਆ ਸੀ, ਹੱਥਾਂ ਤੋਂ, ਪੈਰਾਂ ਤੋਂ, ਲੱਤਾਂ ਤੋਂ, ਸਿਰ ਵੀ ਇਹਦਾ ਬਿਲਕੁਲ, ਸਿਰ ਦਾ ਮਾਸ ਜਿਹੜਾ ਨਾ ਉਹ ਬਿਲਕੁਲ ਉਖੜਿਆ ਪਿਆ ਸੀ। ਜਦੋਂ ਮਰੀਜ਼ ਸਾਡੇ ਕੋਲ ਆਇਆ ਸੀ ਤਾਂ ਇਹ ਬਹੁਤ ਘਬਰਾਇਆ ਹੋਇਆ ਸੀ, ਬੀਪੀ ਇਹਦਾ ਥੋੜ੍ਹਾ ਲੋਅਰ ਸਾਈਡ 'ਤੇ ਸੀਗਾ, ਧੜਕਣ ਵਧੀ ਹੋਈ ਸੀਗੀ ਅਤੇ ਪੇਸ਼ੈਂਟ ਨਾ ਕੰਬ ਰਿਹਾ ਸੀ ਬਿਲਕੁਲ।
ਬੀਪੀ ਵਗੈਰਾ ਹੋਣ ਕਰਕੇ।
ਪੇਸ਼ੈਂਟ ਸਾਡੇ ਕੋਲ ਆਇਆ, ਆਪਾਂ ਇਹਨੂੰ ਦੇਖਿਆ ਆ ਕੇ, ਜੋ ਵੀ ਇਹਦੇ ਜ਼ਖਮ ਬੜੇ ਡੂੰਘੇ ਸੀਗੇ, ਜ਼ਖਮਾਂ ਦੇ ਵਿੱਚੋਂ ਮਸਲ ਦਿਖ ਰਹੇ ਸੀ ਅਤੇ ਇੱਕ ਜ਼ਖਮ ਲੱਤ 'ਤੇ ਸੀਗਾ, ਉੱਥੋਂ ਹੱਡੀ ਵੀ ਦਿਖ ਰਹੀ ਸੀ। ਆਪਾਂ ਉਹਨੂੰ ਜਿਹੜੀ ਬਲੀਡਿੰਗ ਹੋ ਰਹੀ ਸੀਗੀ ਉਹ ਸਾਰੀ ਕੰਟਰੋਲ ਕੀਤੀ, ਮਰੀਜ਼ ਨੂੰ ਪ੍ਰੋਪਰ ਪੱਟੀਆਂ ਕੀਤੀਆਂ। ਉਸ ਤੋਂ ਬਾਅਦ ਮਰੀਜ਼ ਦਾ ਇਲਾਜ ਤਾਂ ਆਪਾਂ ਆਉਂਦਿਆਂ ਹੀ ਸ਼ੁਰੂ ਕਰ ਦਿੱਤਾ ਸੀਗਾ। ਮਰੀਜ਼ ਨੂੰ ਸਾਰਾ ਜੋ ਇਲਾਜ ਬਣਦਾ ਸੀਗਾ ਉਹ ਦਿੱਤਾ ਅਤੇ ਮਰੀਜ਼ ਹੁਣ ਬਿਲਕੁਲ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ ਇੱਥੇ ਦਾਖਲ ਹੈ। ਅਤੇ ਆਪਾਂ ਕੋਸ਼ਿਸ਼, ਹਾਂਜੀ, ਪੇਸ਼ੈਂਟ ਹੁਣ ਬਿਲਕੁਲ ਸਥਿਰ ਸਥਿਤੀ ਵਿੱਚ ਹੈ ਅਤੇ ਆਪਾਂ ਪੇਸ਼ੈਂਟ ਨੂੰ ਬਿਲਕੁਲ ਸਟੇਬਲ ਕੰਡੀਸ਼ਨ ਵਿੱਚ ਇੱਕ ਦੋ ਦਿਨ ਰੱਖ ਕੇ ਫਿਰ ਇੱਥੋਂ ਡਿਸਚਾਰਜ ਕਰਾਂਗੇ।
ਹੁਣ ਕੀ ਠੀਕ ਆ? ਸੋ ਗੁਰਦਾਸਪੁਰ ਵਾਸੀਆਂ ਲਈ ਜੇ ਆਪਾਂ ਗੱਲ ਕਰੀਏ ਤਾਂ ਇੱਕ ਰਾਹਤ ਵਾਲੀ ਵੱਡੀ ਗੱਲ ਇਹ ਵਾ, ਜਦੋਂ ਵੀ ਇੱਦਾਂ ਦਾ ਕੋਈ ਹਾਦਸਾ ਹੁੰਦਾ ਸੀ, ਅਕਸਰ ਆਪਾਂ ਦੇਖਿਆ ਵਾ ਕਿ ਜਿਹੜੇ ਲੋਕ ਨੇ ਉਹਨਾਂ ਦਾ ਵਿਸ਼ਵਾਸ ਸੀ ਕਿ ਅੰਮ੍ਰਿਤਸਰ ਜਾਂ ਕਿਸੇ ਚੰਗੇ ਸ਼ਹਿਰ ਵਿੱਚ ਜਾ ਕੇ ਉੱਥੇ ਇਲਾਜ ਕਰਾਈਏ, ਪਰ ਜਦੋਂ ਦਾ ਦਿਓਲ ਹੋਸਪਿਟਲ ਇੱਥੇ ਖੁੱਲ੍ਹਿਆ ਵਾ, ਇੱਥੇ ਮੈਂ ਅਨੇਕਾਂ ਕੇਸ ਦੇਖਿਆ, ਚਾਹੇ ਉਹ ਰੋਡ ਐਕਸੀਡੈਂਟ ਹੋ ਜੇ, ਇੱਕ ਵਾਰੀ ਪਿਛਲੀ ਲੋਹੜੀ ਦੀ ਗੱਲ ਆ, ਉਹ ਵੀ ਆਪਾਂ ਖਬਰ ਕਵਰ ਕੀਤੀ ਸੀ, ਬੱਚਾ ਛੱਤ ਤੋਂ ਡਿੱਗ ਗਿਆ ਸੀ। ਹੁਣ ਜਿਵੇਂ ਡੋਗ ਬਾਈਟ ਆ, ਸਨੇਕ ਬਾਈਟ ਆ, ਉਹ ਸਾਰੇ ਇਲਾਜ ਇੱਥੇ ਹੋਣ ਲੱਗ ਪਿਆ। ਇਹਦੇ ਨਾਲ ਕਈ ਲੋਕਾਂ ਦੀ ਜਿਹੜੀ ਜਾਨ ਵੀ ਬਚੀ ਆ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਨੂੰ ਇਸ ਗੱਲ ਲਈ ਬਹੁਤ ਬਹੁਤ ਤੁਹਾਡਾ ਜਿਹੜਾ ਧੰਨਵਾਦ ਆ, ਸ਼ਹਿਰ ਵਾਸੀਆਂ ਵੱਲੋਂ ਵੀ, ਸਾਡੇ ਵੱਲੋਂ ਵੀ, ਕਿਉਂਕਿ ਆਪਾਂ ਕਈ ਕੇਸ ਵੇਖਿਆ ਲੋਕਾਂ ਦੀ ਜਾਨ ਜਾਣ ਤੱਕ ਨੌਬਤ ਆ ਜਾਂਦੀ ਹੈ, ਕਿਉਂਕਿ ਅੰਮ੍ਰਿਤਸਰ ਜਾਣ 'ਤੇ 1 ਘੰਟਾ ਲੱਗਦਾ ਐਂਬੂਲੈਂਸ 'ਤੇ ਵੀ ਜੇ ਆਪਾਂ ਗੱਲ ਕਰੀਏ, ਤੇ ਇਹਨਾਂ ਲੋਕਾਂ ਦੀ ਜਾਨ ਤੁਸੀਂ ਬਚਾ ਰਹੇ ਹੋ ਇੱਥੇ।
ਦੇਖੋ, ਇਹ ਸਾਰਾ ਮੈਂ ਧੰਨਵਾਦ ਜਿਹੜੀ ਆਪਣੀ ਟੀਮ ਦਾ ਕਰਨਾ ਚਾਹੁੰਦਾ ਕਿ ਜਿਹੜੇ ਡਾਕਟਰਸ ਸਾਡੇ ਨਾਲ ਜੁੜੇ ਹੋਏ ਨੇ, ਵੈਲ ਕੁਆਲੀਫਾਈਡ ਨੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੀ ਅਵੇਲੇਬਿਲਟੀ ਹੈ ਇੱਥੇ। ਇੱਦਾਂ ਨਹੀਂ ਹੈ ਕਿ ਤੁਸੀਂ ਡਾਕਟਰ ਦਾ ਨਾਮ ਰੱਖਿਆ ਹੋਇਆ ਔਰ ਡਾਕਟਰ ਨਹੀਂ ਅਵੇਲੇਬਲ ਹੈਗਾ ਤਾਂ ਫਿਰ ਤੁਸੀਂ ਕਿਸੇ ਦੀ ਜਾਨ ਜਿਹੜੀ ਹੈ ਬਚਾ ਨਹੀਂ ਸਕਦੇ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਅਗਰ ਤੁਹਾਡੇ ਕੋਲ ਟੀਮ ਹੈਗੀ ਹੈ, ਕੀ ਉਹ ਅਵੇਲੇਬਲ ਹੈਗੀ ਹੈ, ਕਿ ਅਗਰ ਕਿਸੇ ਨੂੰ ਕੋਈ ਐਮਰਜੈਂਸੀ ਹੈ ਤਾਂ ਐਮਰਜੈਂਸੀ ਵਾਸਤੇ ਤੁਹਾਡੇ ਕੋਲ ਟੀਮ ਅਵੇਲੇਬਲ ਹੈ ਕਿ ਨਹੀਂ ਹੈ। ਸੋ ਸਾਡੇ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਵਿੱਚ ਸਾਰੇ ਡਾਕਟਰ ਜਿਹੜੇ ਨੇ ਆਲ ਟਾਈਮ ਅਵੇਲੇਬਲ ਹੁੰਦੇ ਆ। ਕ੍ਰਿਟੀਕਲ ਕੇਅਰ ਜਿਹੜਾ ਇੱਕ ਮੇਨ ਮੇਜਰ ਡਿਪਾਰਟਮੈਂਟ ਹੁੰਦਾ, ਜਿਹਦੇ ਵਿੱਚ ਮੈਂ ਖੁਦ ਕ੍ਰਿਟੀਕਲ ਕੇਅਰ ਦਾ ਹਾਂ, ਸਾਡੇ ਨਾਲ ਇੱਕ ਹੋਰ ਡਾਕਟਰ ਨੇ ਔਰ ਤੀਸਰੇ ਡਾਕਟਰ ਹੋਰ ਨੇ। ਅਸੀਂ ਮਤਲਬ ਵੀ ਦਿਨ ਰਾਤ ਜਿਹੜਾ ਹੈ ਇਸ ਚੀਜ਼ ਨੂੰ ਕਵਰ ਕੀਤਾ ਹੋਇਆ ਕਿ ਅਗਰ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਿਟੀਕਲ ਪੇਸ਼ੈਂਟ ਆਉਂਦਾ ਤੇ ਅਸੀਂ ਉਹਨੂੰ ਇਲਾਜ ਕਰਨ ਦੇ ਵਿੱਚ ਸਮਰੱਥ ਹਾਂ।
ਸੋ ਬਿਲਕੁਲ ਦਿਓਲ ਹਸਪੀਟਲ ਵਿਖੇ ਆਇਆ ਸੀ ਬੱਚਾ। ਇਹ ਜਿਹੜਾ ਖਬਰ ਕਰਨ ਦਾ ਇੱਕੋ ਮਕਸਦ ਆ ਕਿ ਜਿਵੇਂ ਇਸ ਦੇ ਨਾਲ ਇਹ ਘਟਨਾ ਹੋਈ ਆ ਤੇ ਇਹਨਾਂ ਨੇ ਦੇਰੀ ਨਹੀਂ ਕੀਤੀ, ਉਸੇ ਵੇਲੇ ਹਸਪੀਟਲ ਆਏ ਆ। ਹਸਪੀਟਲ ਆਉਣ ਦੇ ਨਾਲ ਇੱਕ ਤੇ ਇਸ ਦੀ ਜਾਨ ਵੀ ਬਚੀ ਆ, ਦੂਸਰਾ ਇਸ ਦਾ ਟਰੀਟਮੈਂਟ ਜਿਹੜਾ ਉਹ ਜਲਦੀ ਹੋ ਸਕਿਆ ਵਾ। ਸੋ ਦਿਓਲ ਹਸਪੀਟਲ ਵਿਖੇ ਕੋਈ ਵੀ ਤਾਂ ਦੁਰਘਟਨਾ ਹੋ ਜਾਂਦੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ, ਇੱਥੇ ਤੁਸੀਂ ਆ ਸਕਦੇ ਹੋ। ਇੱਥੇ ਆਉਣ ਦੇ ਨਾਲ ਇੱਕ ਤੇ ਤੁਹਾਡਾ ਸਮਾਂ ਬਚਦਾ ਵਾ, ਦੂਸਰੀ ਗੱਲ ਆ ਜਿਹੜੀ ਗੰਭੀਰ ਜਦੋਂ ਕੋਈ ਸੱਟਾਂ ਲੱਗ ਜਾਂਦੀਆਂ ਜਾਂ ਜਿਵੇਂ ਇਸ ਨੂੰ ਡੋਗ ਨੇ ਕੱਟ ਲਿਆ ਸੀ, ਉਸ ਦੇ ਨਾਲ ਇਲਾਜ ਸਮੇਂ ਸਿਰ ਹੋਣ ਦੇ ਨਾਲ ਇਸ ਦੀ ਜਿਹੜੀ ਆ ਉਹ ਜਾਨ ਵੀ ਬਚੀ। ਸੋ ਆਪਾਂ ਪ੍ਰਵਾਸੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਆ ਸਾਰੀ ਘਟਨਾ ਹੋਈ ਤੇ ਕਿਵੇਂ ਇਹਨਾਂ ਨੂੰ ਇੱਥੇ ਲਿਆਂਦਾ ਗਿਆ। क्या नाम है आपका?
रेखा।
कहाँ पे रहते हो?
अलवर।
क्या हुआ था आपके साथ?
ਮੇਰੇ ਪਾਸ ਕੁਛ ਨਹੀਂ ਹੋਇਆ ਤਾਂ ਮੈਂ ਚਲ ਗਿਆ ਬਾਹਰ ਨੂੰ। ਬਾਹਰ ਨੂੰ ਗਿਆ, ਮੈਂ ਬਾਹਰ ਬੈਠਿਆ, ਫਿਰ ਆਣ ਕੇ ਆਨੇ ਲੱਗਿਆ ਘਰ। ਕੁੱਤੇ ਨੂੰ ਮੈਂ ਉੱਧਰ ਨੂੰ ਨਹੀਂ ਵੇਖਿਆ, 10 ਕੁੱਤੇ ਥਾ, ਉਹ ਮੇਰੇ ਪਿੱਛੇ ਪੈ ਗਿਆ। ਮੈਂ ਆਪਣਾ ਜਾਨ ਬਚਾਣੇ ਚਾਹਿਆ, ਫਿਰ ਨਹੀਂ ਬਚਿਆ। ਉਹ ਚਾਰੇ ਪਾਸੇ ਘੇਰ ਲਿੱਤਾ ਵਾ, ਚਾਰੇ ਪਾਸੇ ਦਰ ਲੱਗ ਗਿਆ, ਮੇਰੇ ਪਾਸੇ ਚੀਕਣ ਲੱਗਿਆ ਵਾ। ਫਿਰ ਮੈਂ ਆਪਣਾ ਹੋਸ਼ ਕੀਤਾ ਜੇ ਮੈਂ ਉੱਠ ਕੇ ਮੈਂ ਜਾਵਾਂ, ਸੋਟੀ ਲੈ ਕੇ ਮੈਂ ਭਜਾਵਾਂ। ਮੈਂ ਉੱਠ ਨਹੀਂ ਪਿਆ, ਮੈਨੂੰ ਹੋਸ਼ ਨਹੀਂ ਆਇਆ, ਫਿਰ ਮੈਂ ਪੈ ਗਿਆ, ਡਿੱਗ ਪਿਆ। ਇਤਨਾ ਹੋਸ਼ ਹੋਇਆ, ਚੀਕਾ ਕੱਢਿਆ। ਫਿਰ ਇੱਕ ਬੰਦੇ ਥਾ ਸਾਡੇ ਕਮਾਦ ਵਾਲੇ, ਉਹ ਬੰਦੇ ਨੇ ਜਾਨ ਬਚਾਇਆ। ਫਿਰ ਉਹ ਆਵਾਜ਼ ਮਾਰਿਆ ਸਰਦਾਰ ਨੂੰ, ਫਿਰ ਸਰਦਾਰ ਆਇਆ ਵਾ ਗੱਡੀ, ਫਿਰ ਲੈ ਕੇ ਗਿਆ ਤੇ ਕਹਿੰਦਾ ਕੋਈ ਜੇ ਇਹਨੂੰ ਇੱਥੇ ਨਾ ਲੈ, ਇੱਥੇ ਦਵਾਈ ਕਰਨਾ ਫਿਰ ਤਾਂ ਇੱਥੇ ਨਹੀਂ ਠੀਕ ਹੋਣਾ, ਇਹਨੂੰ ਭਾਵੇਂ ਅੰਮ੍ਰਿਤਸਰ ਲੈ ਜਾ, ਭਾਵੇਂ ਗੁਰਦਾਸਪੁਰ ਲੈ ਜਾ, ਗੁਰਦਾਸਪੁਰ ਤੋਂ ਭਰਤੀ ਹੋ ਜਾਏਗਾ, ਠੀਕ ਛੇਤੀ ਹੋ ਜਾਏਗਾ, ਨਾਲੇ ਉੱਥੋਂ ਦਵਾਈ ਦਵਾਈ ਸਾਰੇ ਕੁਝ ਦੇ ਦੇਗਾ।
ਕਿੰਨੇ ਕੁੱਤਿਆਂ ਨੇ ਹਮਲਾ ਕੀਤਾ ਤੁਹਾਡੇ ਤੇ?
10 ਕੁੱਤੇ।
ਕੀ ਕਰਨ ਗਏ ਸੀ ਬਾਹਰ?
ਉੱਦਾਂ ਹੀ ਚੱਲ ਗਿਆ ਥਾ ਬਾਥਰੂਮ ਬੂਥਰੂਮ ਬਹਿਣ ਵਾਸਤੇ, ਬਾਥਰੂਮ ਨਹੀਂ ਨਾ ਬਣਿਆ।
अकेले थे आप?
हाँ जी।
अकेले थे?
अकेले थे तब?
अकेला ही था।
अभी घर में कौन कौन है आपके? शादी हुई है आपकी?
हाँ जी।
कौन कौन है घर में?
घर में है एक पति है, दो बच्चे है, एक ਕੁੜੀ एक ਮੁੰਡਾ।
क्या करते क्या हो आप? काम क्या करते हैं आपके पति या आप क्या काम करते हो?
वही हम तो बाहर का काम करता है, प्याली ਦਾ।
दिहाड़ीदार? अच्छा, दिहाड़ीदार।
ਹਾਂਜੀ, ਦਿਹਾੜੀ ਦਾ, ਤੇ ਘਰ ਵਾਲਾ ਨੌਕਰੀ ਕਰਦਾ ਵਾ, ਉਹ ਪਿਆਲੀ ਦਾ, ਉਹ ਵੀ ਕੰਮ ਕੁਮ ਕਰਦਾ, ਸਪਰੇਅ ਸਪਰੇਅ ਖਾਦ ਖੂਦ।
दिहाड़ी करता है। क्या मांग करते हो आप? मदद के लिए कुछ कहना चाहोगे लोगों को? क्या अपील करोगे? क्या कहना चाहोगे आप लोगों को?
हम लोगों को कहना चाहेगा जो हमको मदद कर लिए पैसे चाहिए, ज़्यादा चोट लग गया वा तो हमको पैसे चाहिए, मदद कर दो मर्जी गरीब बंदे।
इलाज के लिए पैसे नहीं है आपके पास?
ਨਹੀਂ, ਉਹ ਸਰਦਾਰ ਨੇ ਮੈਨੂੰ ਦੱਸਦਾ ਵਾ ਜੇ ਹੈ ਹੀ ਨਹੀਂ ਮੇਰੇ ਪਾਸ ਪੈਸੇ।
अच्छा, मदद अगर कोई मदद करना चाहे तो फिर आपका इलाज हो सकता है, अगर कोई मदद करे तो।
हाँ जी, जे तो मदद करेगा तो इलाज हो सकेगा, नहीं करेगा तो फिर तो रहने।
कहाँ के रहने वाले हो?
ਅਹੀਂ ਆਲੂਵਾਲ।
ਨਾਮ ਕਿਆ ਹੈ?
ਰੇਖਾ, ਘਰ ਵਾਲੇ ਕੇ ਰਾਜੂ।
ਡਾਕਟਰ ਸਾਹਿਬ, ਕੀ ਗੱਲ ਹੋਈ ਹੈ ਇੱਕ? ਸਭ ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਉਹ ਮਹਿਲਾ ਆ, ਜਿਹੜੀ ਆ ਤੁਹਾਡੇ ਕੋਲ ਆਈ ਆ, ਕਿੱਦਾਂ ਉਹਦਾ ਇਲਾਜ ਹੈ ਤੇ ਕੀ ਪੋਜੀਸ਼ਨ ਆ ਉਹਦੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ doctor Harinder Singh Deol, as a critical care specialist in Deol Multi Speciality Hospital, Gurdaspur. ਅੱਜ ਸਾਡੇ ਕੋਲ ਇੱਕ ਕਰੀਬਨ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ, ਜਿਹਦੀ ਉਮਰ 35 ਕੁ ਸਾਲ, ਨਾਮ ਰੇਖਾ, ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੂੰ ਕਰੀਬਨ 10 ਕੁ ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਧਾ ਹੋਇਆ ਸੀਗਾ। ਔਰ ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਦੇਖਿਆ, ਉਹਦਾ ਇਨਸਪੈਕਸ਼ਨ ਕੀਤੀ, ਤਾਂ ਕਾਫੀ ਜਿਹੜੀ ਆ ਗੰਭੀਰ ਜਿਹੜੀ ਆ ਉਹ ਬਾਈਟ ਸੀਗੀਆਂ, ਜਿਹਦੇ ਵਿੱਚ ਉਹਦਾ ਕੰਨ ਵੀ ਖਾਧਾ ਹੋਇਆ ਸੀਗਾ, ਸਿਰ ਦੇ ਵਿੱਚ ਜਿਹੜਾ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ, ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕੱਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਪਏ ਹੋਏ ਸੀ, ਜਿਹਦੇ ਕਰਕੇ ਹੱਡੀ ਵੀ ਜਿਹੜੀ ਆ ਉਹ ਨੰਗੀ ਦਿਖ ਰਹੀ ਸੀਗੀ। ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ, ਜਿਹਦੇ ਵਿੱਚ doctor Harmanpreet Singh general surgeon, doctor Kamal ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਅਰ ਸਪੈਸ਼ਲਿਸਟ, ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ, ਉਹਨੂੰ ਸਟੇਬਲ ਕੀਤਾ, ਵਾਈਟਲੀ ਸਟੇਬਲ ਕੀਤਾ, ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ, ਪੇਸ਼ੈਂਟ ਬਹੁਤ ਜ਼ਿਆਦਾ ਘਬਰਾਈ ਹੋਈ ਸੀਗੀ ਔਰ ਖੂਨ ਦੇ ਨਾਲ ਲੱਥਪੱਥ ਸੀਗੀ। ਔਰ ਸਾਡੀ ਸਾਰੀ ਟੀਮ ਨੇ, ਈਵਨ ਐਮਰਜੈਂਸੀ ਮੈਡੀਕਲ ਆਫੀਸਰਸ ਨੇ, ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਉਹ ਸਫਲ ਜਿਹੜਾ ਇਲਾਜ ਕੀਤਾ ਆ। ਔਰ ਅਜੇ ਜਿਹੜੀ ਮਹਿਲਾ ਆ ਉਹ ਜੇਰੇ ਇਲਾਜ ਆ, ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ, ਉਹ ਤੋਂ ਜਿਹੜਾ ਬਚਾਇਆ ਜਾ ਸਕੇ।